ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਨਾਮੀ ਹੋਟਲ 'ਚ ਕੰਮ ਕਰਨ ਵਾਲੇ ਸ਼ੈਫ ਨੇ ਨਿੱਜੀ ਹੋਟਲ 'ਚ ਦੇਰ ਰਾਤ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮੌਕੇ ਤੇ ਪੁਲਿਸ ਪਹੁੰਚੀ ਹੈ ਤਾਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਇਹ ਜੀ ਆਪਣੇ ਭਾਰਤ ਹੋਟਲ ਹੈ ਆਪਣੇ ਲਿਬਰਟੀ ਮਾਰਕੀਟ ਦੇ। ਉੱਥੋਂ ਇੱਕ ਸਾਨੂੰ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਇੱਕ ਨੌਜਵਾਨ ਹੈ, ਸੈਲੇਸ਼ ਕਰਕੀ ਉਹਦਾ ਨਾਮ ਹੈ, ਤੇ ਫੇਅਰਫੀਲਡ ਮੈਰੀਓਟ ਦੇ ਵਿੱਚ ਐਜ਼ ਅ ਸ਼ੈਫ ਉਹ ਕੰਮ ਕਰਦਾ ਤੇ ਉੱਥੇ ਉਹਨੇ ਆਪਣੇ ਜਿੱਥੇ ਉਹ ਕਮਰੇ 'ਚ ਰਹਿੰਦਾ ਸੀ, ਉੱਥੇ ਉਹਨੇ ਸੁਸਾਈਡ ਕਰ ਲਿਆ, ਜਿਸ ਦੇ ਰਿਗਾਰਡਿੰਗ ਅਸੀਂ ਉੱਥੇ ਮੌਕੇ ਤੇ ਜਾ ਕੇ ਮੌਕੇ ਤੋਂ ਸਰਕਮਸਟੈਂਸ਼ੀਅਲ ਐਵੀਡੈਂਸ ਜਿਹੜੀਆਂ ਨੇ ਉਹ ਕਲੈਕਟ ਕੀਤੀਆਂ ਨੇ ਤੇ ਐਜ਼ ਪਰ ਸਰਕਮਸਟੈਂਸ ਉਹ ਸੁਸਾਈਡ ਹੀ ਹੈ। ਫਰਦਰ ਉਹਦੇ ਆਪਣੇ ਘਰਦਿਆਂ ਨੂੰ ਇਨਫੋਰਮ ਕੀਤਾ ਗਿਆ, ਉਹਨਾਂ ਦੀ ਸਟੇਟਮੈਂਟ ਲਿਖ ਕੇ ਜੋ ਵੀ ਉਹ ਸਟੇਟਮੈਂਟ ਦੇਣਗੇ, ਉਹਦੇ ਮੁਤਾਬਕ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ। ਇਹ ਜੀ ਉੱਤਰਾਖੰਡ ਦਾ ਰਹਿਣ ਵਾਲਾ ਹੈ, ਇੱਥੇ ਐਜ਼ ਅ ਸ਼ੈਫ ਕੰਮ ਕਰਦਾ ਪਿਆ ਸੀ ਤੇ ਲਾਸਟ ਇਹ ਦਸੰਬਰ ਤੋਂ ਇੱਥੇ ਸਟੇ ਸੀ ਇਸ ਹੋਟਲ ਦੇ ਵਿੱਚ, ਭਾਰਤ ਦੇ ਵਿੱਚ, ਤੇ ਬਾਕੀ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ ਜੀ।